ਕਾਫੀ ਲੋਕ ਜਿਹੜੇ ਨੇ, ਕੂੜਾ ਕਰਕਟ ਹੁੰਦਾ ਹੈ, ਗੱਡੀ ਆਉਂਦੀ ਹੈ, ਅਸੀਂ ਸੱਟ ਦਿੰਦੇ ਹਾਂ, ਪਰ ਉਸ ਚੀਜ਼ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾ ਸਕਦਾ?
ਸ਼ਹਿਰਾਂ ਦੇ ਵਿੱਚ ਡੰਪ ਬਣ ਰਹੇ ਕੂੜੇ ਦੇ, ਉਹਦੇ ਵਿੱਚ ਉਹ ਜਿਹੜੇ ਡੰਪ ਆਪਣੇ ਆਪ ਹੀ ਗਾਇਬ ਹੋ ਜਾਣਗੇ। ਅਸੀਂ ਸਰਕਾਰ ਤੋਂ ਐਕਸਪੈਕਟ ਕਰਦੇ ਰਹਿੰਦੇ ਹਾਂ, ਪਰ ਆਪਣਾ ਵੀ ਤਾਂ ਡਿਊਟੀ ਸਾਨੂੰ ਅਸੀਂ ਨਿਭਾਈਏ। ਰੈਪਰ ਇਕੱਠੇ ਕਰਦੇ ਹਾਂ, ਜਿਹੜੇ ਕਿ ਜਿੱਦਾਂ ਚਿਪਸ ਦੇ ਰੈਪਰਸ ਹੈ, ਜਿਹੜੇ ਰੀਸਾਈਕਲ ਨਹੀਂ ਹੁੰਦੇ, ਉਹ ਰੈਪਰਸ ਇਕੱਠੇ ਕਰਕੇ ਅਸੀਂ ਇੱਕ ਐਨ ਜੀ ਓ ਨੂੰ ਦਿੰਦੇ ਹਾਂ। ਉਹ ਫਿਰ ਅੱਗੇ ਇਹਦੀ ਟਾਈਲਸ ਬਣਾ ਲੈਂਦੇ, ਜਿਹੜੇ ਰੋਡ ਨੂੰ ਪੇਵਮੈਂਟ ਟਾਈਲਸ ਹੁੰਦੀਆਂ।
ਜੋ ਅਸੀਂ ਵੇਸਟ ਮੈਨੇਜਮੈਂਟ ਦਾ ਸਿਸਟਮ ਦੱਸਾਂਗੇ, ਤੁਹਾਡੇ ਉਹ ਤਾਜਪੁਰ ਵਾਲੇ ਡੰਪ ਦੇ ਉੱਤੇ ਕੂੜਾ ਜਾਣਾ ਹੀ ਨਹੀਂ ਹੈਗਾ।
ਇਹ ਹੈਗਾ ਬਾਇਓ ਐਂਜ਼ਾਈਮ, ਜਿਹੜਾ ਕਿ ਸੰਤਰੇ ਦੇ ਛਿਲਕੇ ਜਾਂ ਕਿਸੇ ਵੀ ਫਰੂਟ ਦੇ ਜਾਂ ਸਬਜ਼ੀਆਂ ਦੇ ਤਾਜ਼ੇ ਛਿਲਕੇ ਤੋਂ ਬਣਦਾ। ਇਹਦੇ ਵਿੱਚ ਸਿਰਫ ਤਿੰਨ ਕੰਪੋਨੈਂਟ ਪੈਣੇ ਆ: ਛਿਲਕੇ, ਜਿਹੜੇ ਅਸੀਂ ਵੇਸਟ ਸਮਝ ਕੇ ਸਿੱਟ ਦਿੰਦੇ ਹਾਂ, ਥੋੜ੍ਹਾ ਜਿਹਾ ਗੁੜ ਲੈਣਾ ਪਏਗਾ ਔਰ ਪਾਣੀ। ਤਿੰਨ ਮਹੀਨਿਆਂ ਦੇ ਵਿੱਚ, ਲਗਭਗ ਨੱਬੇ ਦਿਨਾਂ ਦੇ ਵਿੱਚ ਇਦਾਂ ਦਾ ਇਹ ਕੈਮੀਕਲ ਜਿਹੜਾ ਚਮਤਕਾਰੀ ਲਿਕੁਇਡ ਸਾਡੇ ਕੋਲ ਆ ਜਾਂਦਾ, ਜਿਹਨੂੰ ਤੁਸੀਂ ਬਰਤਨ ਧੋ ਸਕਦੇ ਹੋ, ਕੱਪੜੇ ਧੋ ਸਕਦੇ ਹੋ, ਸਿਰ ਵਿੱਚ ਯੂਜ਼ ਕਰੋਗੇ ਤਾਂ ਡੈਂਡਰਫ ਨਹੀਂ ਆਉਂਦੀ, ਸਕਿਨ 'ਤੇ ਯੂਜ਼ ਕਰੋਗੇ ਤਾਂ ਸਕਿਨ ਦੇ ਵਿੱਚ ਥੋੜ੍ਹੇ ਬਹੁਤ ਕੱਟ ਹੈ, ਕੋਈ ਇੰਜਰੀ ਹੈ, ਕੋਈ ਐਲਰਜੀ ਹੈ, ਉਹ ਠੀਕ ਹੋ ਜਾਏਗੀ। ਇਹ ਐਰੋਬਿਕ ਕੰਪੋਸਟਿੰਗ ਹੈ, ਜਿਹਦੇ ਵਿੱਚ ਹਵਾ ਆਰ ਪਾਰ ਜਾਂਦੀ ਹੈ ਤੇ ਲੇਅਰ ਬਾਈ ਲੇਅਰ ਅਸੀਂ ਬਣਾਉਂਦੇ ਹਾਂ। ਇਹਦੇ ਵਿੱਚ ਕੀ ਹੈ? ਛਿਲਕੇ ਹੈ, ਫਿਰ ਕੋਈ ਕੋਈ ਵੀ ਛਿਲਕੇ ਹੋਣ ਜੀ, ਤਾਂ ਕੁਕਡ ਫੂਡ ਹੋਏ, ਸਿਰਫ ਨਾਨ ਵੈਜ ਨਹੀਂ ਪਾਈਦਾ ਇਹਦੇ ਵਿੱਚ, ਕਿਉਂਕਿ ਉਹ ਪੈਰਾਸਾਈਟਸ ਨੂੰ ਅਟਰੈਕਟ ਕਰਦਾ।
ਮਟਰ ਦੇ ਛਿਲਕੇ ਹਨਾ ਜਿਵੇਂ ਜੀ।
ਤੇ ਬਸ ਇਹ ਤੁਸੀਂ ਸ਼ੁਰੂ ਕਰ ਲਓ, ਫਿਰ ਤਾਂ ਮੌਜਾਂ ਹੀ ਮੌਜਾਂ ਜੀ, ਬੱਲੇ ਬੱਲੇ ਹੋ ਜਾਣੀ ਹੈ ਤੁਹਾਡੀ।
ਇੱਕ ਵਾਰੀ ਮੈਂ ਦੇਖਿਆ ਗੁਰਪੁਰਬ ਦੇ ਉੱਤੇ ਫੁੱਲ ਬਹੁਤ ਜ਼ਿਆਦਾ ਇਕੱਠੇ ਹੋਏ ਹੋਏ ਸੀਗੇ ਤੇ ਉਹ ਵਾਟਰ ਬੋਡੀ 'ਚ ਸੁੱਟਣ ਜਾਂਦੇ ਆ ਸਾਰੇ ਲੋਕ। ਮੈਂ ਸੋਚਿਆ ਕਿਉਂ ਨਾ ਇਹ 'ਤੇ ਵੀ ਟਰਾਈ ਕੀਤਾ ਜਾਵੇ। ਫਿਰ ਮੈਂ ਉਹ ਤੋਂ ਬਾਇਓਐਂਜ਼ਾਈਮ ਬਣਾਇਆ ਤੇ ਇਹ ਅਗਰ ਤੁਸੀਂ ਦੇਖੋਗੇ ਤੇ ਇਹ ਫਲਾਵਰਸ ਦਾ ਬਾਇਓਐਂਜ਼ਾਈਮ ਹੈ ਔਰ ਹੁਣ ਇਹਨੂੰ ਡਾਕਟਰਸ ਵੀ ਸਕਿਨ ਵਾਸਤੇ ਪ੍ਰਸਕ੍ਰਾਈਬ ਕਰਨ ਲੱਗ ਗਏ ਨੇ।
ਜੀ।
ਆਪਣੇ ਵਾਸਤੇ ਖੁਦ ਜ਼ਹਿਰ ਮੁਕਤ ਜਿਹੜੀ ਸਬਜ਼ੀਆਂ ਹੈ ਉਗਾਓ, ਔਰ ਕਿਚਨ ਦੇ ਵਿੱਚ ਹੀ ਸਾਨੂੰ ਇੰਨੇ ਕੁ ਖਾਦਾਂ ਮਿਲ ਜਾਂਦੀਆਂ ਕਿ ਆਪਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਪਿਆਜ਼ ਦੇ ਛਿਲਕੇ ਹੋ ਗਏ ਤੇ ਹਰੀਆਂ ਮਿਰਚਾਂ ਦੇ ਨਾਲ ਅਸੀਂ ਪੈਸਟੀਸਾਈਡ ਬਣਾ ਲੈਂਦੇ ਹਾਂ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਘਰ ਦੇ ਵਿੱਚ ਕਿੰਨਾ ਹੀ ਜ਼ਿਆਦਾ ਜਿਹੜਾ ਕੂੜਾ ਕਰਕਟ ਆ, ਉਸ ਚੀਜ਼ ਨੂੰ ਆਪਾਂ ਬਾਹਰ ਹੀ ਸੱਟ ਦਿੰਦੇ ਹਾਂ ਜਾਂ ਕੋਈ ਅ, ਕੂੜੇ ਵਾਲੀ ਗੱਡੀ ਆਉਂਦੀ, ਉਸ ਦੇ ਵਿੱਚ ਜਾ ਕੇ ਆਪਾਂ ਸੱਟ ਦਿੰਦੇ ਹਾਂ, ਉਸ ਚੀਜ਼ ਨੂੰ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਪਰ ਇਨਵਾਇਰਮੈਂਟ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ, ਕਿਸ ਤਰ੍ਹਾਂ ਉਸ ਚੀਜ਼ ਦੀ ਵਧੀਆ ਤਰੀਕੇ ਦੇ ਨਾਲ ਯੂਟੀਲਾਈਜ਼ ਕੀਤਾ ਜਾ ਸਕਦਾ, ਉਸ ਦੇ ਬਾਰੇ ਜਾਣਕਾਰੀ ਅਸੀਂ ਲਵਾਂਗੇ। ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਤੁਹਾਡਾ ਨਾਮ?
ਮੇਰਾ ਨਾਮ ਰਿਤੂ ਮਲਨ ਹੈ।
ਜੀ। ਤੇ ਮੈਮ, ਗੱਲ ਕੀਤੀ ਜਾਵੇ, ਕਾਫੀ ਲੋਕ ਜਿਹੜੇ ਨੇ, ਕੂੜਾ ਕਰਕਟ ਹੁੰਦਾ ਹੈ, ਗੱਡੀ ਆਉਂਦੀ ਹੈ, ਅਸੀਂ ਸੱਟ ਦਿੰਦੇ ਹਾਂ, ਪਰ ਉਸ ਚੀਜ਼ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾ ਸਕਦਾ, ਕਿਸ ਤਰ੍ਹਾਂ ਉਹਦੇ ਯੂਸਿਸ ਨੇ?
ਅ, ਦੇਖੋ, ਜੇ ਅਸੀਂ ਥੋੜਾ ਜਿਹਾ ਤਰੀਕੇ ਸਿਰ ਚੱਲੀਏ ਤਾਂ ਅਸੀਂ ਜਿਹੜਾ ਵੇਸਟ ਹੈ ਨਾ, ਜ਼ੀਰੋ ਵੇਸਟ ਤਾਂ ਨਹੀਂ ਮੈਂ ਕਹਿੰਦੀ, ਲੇਕਿਨ ਹਾਂ ਅਸੀਂ ਨੱਬੇ ਟੂ ਪਚਾਨਵੇਂ ਪਰਸੈਂਟ ਤੱਕ ਰਿਡਿਊਸ ਕਰ ਸਕਦੇ ਹਾਂ। ਤੇ ਜਿਹੜੇ ਸ਼ਹਿਰਾਂ ਦੇ ਵਿੱਚ ਡੰਪ ਬਣ ਰਹੇ ਕੂੜੇ ਦੇ, ਉਹਦੇ ਵਿੱਚ ਉਹ ਜਿਹੜੇ ਡੰਪ ਆਪਣੇ ਆਪ ਹੀ ਗਾਇਬ ਹੋ ਜਾਣਗੇ। ਅਸੀਂ ਸਰਕਾਰ ਤੋਂ ਐਕਸਪੈਕਟ ਕਰਦੇ ਰਹਿੰਦੇ ਹਾਂ, ਪਰ ਆਪਣਾ ਵੀ ਤਾਂ ਡਿਊਟੀ ਸਾਨੂੰ ਅਸੀਂ ਨਿਭਾਈਏ। ਹੁਣ ਸਾਡਾ ਇਹ ਗਰੁੱਪ ਹੈਗਾ, WhatsApp group ਹੈ ਇੱਕ, ਗ੍ਰੀਨ ਥੰਬ, ਔਰ ਇਹ ਗ੍ਰੀਨ ਥੰਬ ਦੇ ਵਿੱਚ ਅਸੀਂ ਸਾਢੇ ਤਿੰਨ ਸੌ ਤੋਂ ਉੱਪਰ ਮੈਂਬਰ ਹਾਂ, ਤਿੰਨ ਸੌ ਛਿਆਸੀ, ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਆ ਹੁਣ ਐਕਸਪਰਟ ਹੋ ਚੁੱਕੇ ਆ ਕਿਸ ਤਰ੍ਹਾਂ ਕਿਚਨ ਵੇਸਟ ਨੂੰ ਮੈਨਿਓਰ ਬਣਾਉਣਾ ਹੈ ਮਿਨੀਮਮ ਟੂ ਮਿਨੀਮਮ ਐਫਰਟਸ ਦੇ ਵਿੱਚ। ਔਰ ਫਿਰ ਅਸੀਂ ਛੱਤ ਦੇ ਬਾਗਬਾਨੀ ਜਿਹੜੀ ਹੈ, ਕਿਚਨ ਗਾਰਡਨਿੰਗ ਨੂੰ ਪ੍ਰਮੋਟ ਕਰਦੇ ਹਾਂ ਕਿ ਆਪਣੇ ਵਾਸਤੇ ਖੁਦ ਜ਼ਹਿਰ ਮੁਕਤ ਜਿਹੜੀ ਸਬਜ਼ੀਆਂ ਹੈ ਉਗਾਓ। ਔਰ ਕਿਚਨ ਦੇ ਵਿੱਚ ਹੀ ਸਾਨੂੰ ਇੰਨੇ ਕੁ ਖਾਦਾਂ ਮਿਲ ਜਾਂਦੀਆਂ ਕਿ ਆਪਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਪਿਆਜ਼ ਦੇ ਛਿਲਕੇ ਹੋ ਗਏ ਤੇ ਹਰੀਆਂ ਮਿਰਚਾਂ ਦੇ ਨਾਲ ਅਸੀਂ ਪੈਸਟੀਸਾਈਡ ਬਣਾ ਲੈਂਦੇ ਹਾਂ। ਤੇ ਜਿੰਨਾ ਵੀ ਕਿਚਨ ਦਾ ਫਰੂਟ ਦਾ ਪੀਲ ਹੈ ਜਾਂ ਵੈਜੀਟੇਬਲ ਪੀਲ ਹੈ ਜਾਂ ਇਦਾਂ ਦਾ ਫੂਡ ਜਿਹੜਾ ਨਾ ਸਾਡੇ ਲਾਇਕ ਹੈ, ਨਾ ਕਿਸੇ ਜੀਵ ਨੂੰ ਪਾ ਸਕਦੇ ਹਾਂ, ਉਹ ਸਾਰਾ ਦਾ ਸਾਰਾ, ਤੇ ਪਾਰਕਾਂ 'ਚ ਜਿਹੜੇ ਸੁੱਕੇ ਪੱਤੇ ਗਿਰਦੇ ਆ ਸੜਕਾਂ ਤੇ, ਜਿਹੜੇ ਨਾਰਮਲੀ ਲੋਕ ਅੱਗ ਲਾ ਦਿੰਦੇ ਆ, ਉਹਨਾਂ ਨੂੰ ਇਸਤੇਮਾਲ ਕਰਕੇ ਕਿਚਨ ਵੇਸਟ ਮਿਕਸ ਕਰਕੇ ਅਸੀਂ ਬਹੁਤ ਹੀ ਗੋਲਡ ਵਰਗੀ ਖਾਦ ਬਣਾ ਸਕਦੇ ਹਾਂ, ਜਿਹਨੂੰ ਅਸੀਂ ਬਲੈਕ ਗੋਲਡ ਹੀ ਕਹਿੰਦੇ ਹਾਂ। ਉਸ ਤੋਂ ਬਾਅਦ ਫਿਰ ਅਸੀਂ ਰੈਪਰ ਇਕੱਠੇ ਕਰਦੇ ਹਾਂ, ਜਿਹੜੇ ਕਿ ਜਿੱਦਾਂ ਚਿਪਸ ਦੇ ਰੈਪਰਸ ਹੈ ਜਿਹੜੇ ਰੀਸਾਈਕਲ ਨਹੀਂ ਹੁੰਦੇ, ਉਹ ਰੈਪਰਸ ਇਕੱਠੇ ਕਰਕੇ ਅਸੀਂ ਇੱਕ ਐਨ ਜੀ ਓ ਨੂੰ ਦਿੰਦੇ ਹਾਂ। ਉਹ ਫਿਰ ਅੱਗੇ ਇਹਦੀ ਟਾਈਲਸ ਬਣਾ ਲੈਂਦੇ, ਜਿਹੜੇ ਰੋਡ ਨੂੰ ਪੇਵਮੈਂਟ ਟਾਈਲਸ ਹੁੰਦੀਆਂ। ਫਿਰ ਜਿਹੜਾ ਹੋਰ ਇਦਾਂ ਦਾ ਨਾਨ ਬਾਇਓਡੀਗ੍ਰੇਡੇਬਲ ਵੇਸਟ ਜਿਹੜਾ ਹੈ, ਉਹਦੇ ਨਾਲ ਅਸੀਂ, ਤੁਸੀਂ ਆ ਸਾਡਾ ਐਕਸਟੈਂਸ਼ਨ ਹੈ ਗਾਰਡਨ ਡੈਕੋਰ ਦੀ, ਉਹ ਦੇਖੋਗੇ ਵੀ ਆਹ ਟੁੱਟਾ ਹੋਇਆ ਤਵਾ ਹੈ, ਉਹਦੀ ਡੈਕੋਰੇਸ਼ਨ ਹੈ, ਪੱਖੇ ਦੇ ਬਲੇਡਸ ਹੈ, ਉਹ ਮੋਟਰ ਚੋਰੀ ਹੋ ਗਈ ਸੀ, ਪੱਖੇ ਦੇ ਬਲੇਡਸ ਰਹਿ ਗਏ ਸੀ, ਉਹਨਾਂ ਤੇ ਹੈ, ਬੋਟਲ ਕੈਪਸ ਤੇ ਹੈ। ਤੇ ਇਹ ਗਾਰਡਨ ਡੈਕੋਰ ਬਹੁਤ ਸੋਹਣਾ ਅਸੀਂ ਬਣਾ ਸਕਦੇ ਹਾਂ। ਫਿਰ ਤੀਸਰਾ ਜਿਹੜਾ ਅਸੀਂ ਅੱਜ ਲਾਂਚ ਕੀਤੀ ਹੈ ਅਸੀਂ, ਉਹ ਏਵੀਅਨ ਵੈਲਫੇਅਰ ਸੁਸਾਇਟੀ ਬਰਡਸ ਵਾਸਤੇ, ਕਿਉਂਕਿ ਨਾਰਮਲੀ ਅਸੀਂ ਸਿਰਫ ਕਸੋਰੇ ਕਹਿੰਦੇ ਵੀ ਕਸੋਰੇ ਰੱਖੋ ਜੀ ਛੱਤ 'ਤੇ ਤਾਂ ਕਿ ਗਰਮੀਆਂ 'ਚ ਪਾਣੀ ਮਿਲ ਜਾਏ ਬਰਡਸ ਨੂੰ, ਲੇਕਿਨ ਖਾਣਾ ਵੀ ਉਹਨਾਂ ਨੂੰ ਉਨਾ ਕੁ ਇੰਪੋਰਟੈਂਟ ਹੈ। ਤੇ ਅਸੀਂ ਗੁਜਰਾਤ ਵਾਈਲਡ ਲਾਈਫ ਡਿਪਾਰਟਮੈਂਟ ਤੋਂ ਪਲੇਟਸ ਮੰਗਾਈਆਂ, ਜਿਹਦੇ ਕਰਕੇ ਅਸੀਂ ਬਹੁਤ ਹੀ ਇਕਨੋਮਿਕਲ ਜਿਹੜੇ ਬਰਡ ਫੀਡਰਸ ਬਣਾ ਸਕਦੇ ਹਾਂ। ਉਹਦੇ ਵਿੱਚ ਵੀ ਅਸੀਂ ਵੇਸਟ ਮੈਨੇਜ ਕੀਤਾ ਹੈ, ਜਿਹੜੇ ਕੋਕ ਵਗੈਰਾ ਦੀ ਬੋਟਲਸ ਖਾਲੀ ਹੁੰਦੀਆਂ, ਉਹਦੇ 'ਚ ਗ੍ਰੇਨਸ ਭਰ ਕੇ ਪਲੇਟਸ ਦੇ ਉੱਪਰ ਫਿੱਟ ਕਰਕੇ ਅਸੀਂ ਲਟਕਾ ਸਕਦੇ ਹਾਂ। ਐਕਸਕਲੂਸਿਵਲੀ ਬੱਚਿਆਂ ਲਈ ਹੈ ਕਿ ਅਸੀਂ ਬੱਚਿਆਂ ਨੂੰ ਇਹ ਸਿਖਾਵਾਂਗੇ ਵੀ ਕਿੱਦਾਂ ਤੁਸੀਂ ਬਰਡ ਕੇਅਰ ਕਰ ਸਕਦੇ ਹੋ। ਇਹ ਇੱਕ ਤਾਂ ਰਿਸਪੌਂਸਿਬਿਲਿਟੀ ਸਿੱਖਣਗੇ, ਦੂਸਰਾ ਉਹ ਸਿੱਖਣਗੇ ਕੰਪੈਸ਼ਨ, ਦਇਆ ਭਾਵ ਕਿਸ ਤਰ੍ਹਾਂ ਹੁੰਦਾ ਬਾਕੀ ਜੀਵਾਂ ਲਈ, ਔਰ ਤੀਸਰਾ ਇਹ ਹੈ ਕਿ ਜਦੋਂ ਉਹ ਆਪਣੀ ਹਰ ਪੰਦਰਾਂ ਦਿਨ ਬਾਅਦ ਪਿਕਚਰ ਅਪਲੋਡ ਕਰਨਗੇ ਤੇ ਅਸੀਂ ਉਹਨਾਂ ਨੂੰ ਅੱਠ ਕੁ ਮਹੀਨੇ ਉਹਨਾਂ ਨੂੰ ਆਬਜ਼ਰਵ ਕਰਾਂਗੇ, ਫਿਰ ਉਹਨਾਂ ਨੂੰ ਸਰਟੀਫਿਕੇਟ ਦੇਵਾਂਗੇ ਜਿਹੜਾ ਕਿ ਵੈਲਿਡ ਹੋਏਗਾ, ਫਰਦਰ ਉਹਨਾਂ ਦੇ ਪ੍ਰੋਫਾਈਲ ਨੂੰ ਐਨਰਿਚ ਕਰੇਗਾ।
ਤੇ ਕਿੰਨੇ ਸਾਰੇ ਤੁਸੀਂ ਇਹ ਖਾਦਾਂ ਦੇਖੋਗੇ। ਫਿਰ ਅਸੀਂ ਆਪਣੇ ਘਰਾਂ ਨੂੰ ਕੈਮੀਕਲ ਫ੍ਰੀ ਬਣਾ ਸਕਦੇ ਹਾਂ। ਇਹ ਹੈਗਾ ਬਾਇਓ ਐਂਜ਼ਾਈਮ, ਜਿਹੜਾ ਕਿ ਸੰਤਰੇ ਦੇ ਛਿਲਕੇ ਜਾਂ ਕਿਸੇ ਵੀ ਫਰੂਟ ਦੇ ਜਾਂ ਸਬਜ਼ੀਆਂ ਦੇ ਤਾਜ਼ੇ ਛਿਲਕੇ ਤੋਂ ਬਣਦਾ। ਇਹਦੇ ਵਿੱਚ ਸਿਰਫ ਤਿੰਨ ਕੰਪੋਨੈਂਟ ਪੈਣੇ ਆ। ਛਿਲਕੇ ਜਿਹੜੇ ਅਸੀਂ ਵੇਸਟ ਸਮਝ ਕੇ ਸਿੱਟ ਦਿੰਦੇ ਹਾਂ, ਥੋੜ੍ਹਾ ਜਿਹਾ ਗੁੜ ਲੈਣਾ ਪਏਗਾ ਔਰ ਪਾਣੀ ਤੇ ਇੱਕ ਏਅਰ ਟਾਈਟ ਬੋਟਲ।
ਬਸ
ਉਹਦੇ ਵਿੱਚ ਹੀ ਇਹ ਤਿੰਨ ਮਹੀਨਿਆਂ ਦੇ ਵਿੱਚ, ਲਗਭਗ ਨੱਬੇ ਦਿਨਾਂ ਦੇ ਵਿੱਚ ਇਦਾਂ ਦਾ ਇਹ ਕੈਮੀਕਲ ਜਿਹੜਾ ਚਮਤਕਾਰੀ ਲਿਕੁਇਡ ਸਾਡੇ ਕੋਲ ਆ ਜਾਂਦਾ, ਜਿਹਨੂੰ ਤੁਸੀਂ ਬਰਤਨ ਧੋ ਸਕਦੇ ਹੋ, ਕੱਪੜੇ ਧੋ ਸਕਦੇ ਹੋ, ਸਿਰ ਵਿੱਚ ਯੂਜ਼ ਕਰੋਗੇ ਤਾਂ ਡੈਂਡਰਫ ਨਹੀਂ ਆਉਂਦੀ, ਸਕਿਨ ਤੇ ਯੂਜ਼ ਕਰੋਗੇ ਤਾਂ ਸਕਿਨ ਦੇ ਵਿੱਚ ਥੋੜ੍ਹੇ ਬਹੁਤ ਕੱਟ ਹੈ, ਕੋਈ ਇੰਜਰੀ ਹੈ, ਕੋਈ ਐਲਰਜੀ ਹੈ, ਉਹ ਠੀਕ ਹੋ ਜਾਏਗੀ। ਤੁਸੀਂ ਆਪਣੇ ਜਾਨਵਰਾਂ ਨੂੰ ਵੀ ਵਾਸ਼ ਕਰ, ਮਤਲਬ ਉਹਨਾਂ ਨੂੰ ਨਵਾ ਸਕਦੇ ਹੋ। ਪਿੱਛੇ ਇੱਕ ਲੰਪੀ ਡਿਸੀਜ਼ ਆਈ ਸੀ।
ਵਿੱਚ ਹੈ, ਸਾਨੂੰ ਉਹ ਲੈਣ ਦੀ ਲੋੜ ਹੀ ਨਹੀਂ।
ਲੰਪੀ, ਹਾਂ, ਲੰਪੀ ਡਿਸੀਜ਼ ਆਈ ਸੀ ਪਿੱਛੇ, ਬਹੁਤ ਜ਼ਿਆਦਾ ਕੈਟਲ ਮਰ ਗਈ ਸੀ। ਉਸ ਵੇਲੇ ਵੀ ਉਹਨਾਂ ਨੂੰ ਸਟਰਲਾਈਜ਼, ਉਹ ਆਪਣਾ ਸੌਰੀ, ਸੈਨੀਟਾਈਜ਼ ਕਰਨ ਵਾਸਤੇ ਇਹਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਹੈਗੀ ਹੈ। ਉਸ ਤੋਂ ਬਾਅਦ ਜਿੱਦਾਂ ਆਪਾਂ ਕੋਵਿਡ ਦੇ ਟਾਈਮ ਐਲਕੋਹਲ ਲੈ ਲੈ ਕੇ ਸਕਿਨ ਰਾਹੀਂ ਪਤਾ ਨਹੀਂ ਕਿੰਨਾ ਕੁ ਅੰਦਰ ਕਰ ਲਿਆ, ਇਹਦਾ ਪੰਜਾਹ is ਪੰਜਾਹ ਰੇਸ਼ੋ ਲੈ ਲਓ ਆਪਣਾ ਤੇ ਉਹ ਬੜਾ ਅੱਛਾ ਸੈਨੀਟਾਈਜ਼ਰ ਬਣ ਜਾਂਦਾ ਹੈ। ਫਿਰ ਇਹ ਗਰੋਥ ਪ੍ਰੋਮੋਟਰ ਹੈ ਪਲਾਂਟਸ ਵਾਸਤੇ। ਪਲਾਂਟਸ ਨੂੰ ਸਪਰੇਅ ਵੀ ਕਰ ਸਕਦੇ ਆ, ਮਿੱਟੀ 'ਚ ਪਾ ਸਕਦੇ ਆ।
ਮਤਲਬ ਤਿੰਨ ਇਸ ਚੀਜ਼ਾਂ
ਤਿੰਨ ਚੀਜ਼ਾਂ ਲੈਣੀਆਂ ਜੀ ਬਸ। ਇਹਨੇ ਯੂਜ਼ ਤਾਂ ਹੁਣ ਕਾਰ ਵਾਸ਼ ਕਰ ਲਓ, ਕਾਰ 'ਚੋਂ ਸਮੈਲ ਆ ਰਹੀ ਉਹਦੇ ਸਪਰੇਅ ਕਰ ਲਓ, ਆਪਣੇ ਆਸ-ਪਾਸ ਸਪਰੇਅ ਕਰੋਗੇ ਤਾਂ ਰੇਡੀਏਸ਼ਨ ਦਾ ਇਫੈਕਟ ਨਹੀਂ ਆਏਗਾ। ਤੇ ਮੈਂ ਸੋਪ ਨਹੀਂ ਯੂਜ਼ ਕਰਦੀ ਆਪਣੀ ਸਕਿਨ ਤੇ, ਤੇ ਇਹੀ ਯੂਜ਼ ਕਰਦੇ ਆ। ਫਿਰ ਆਪਣਾ ਡੀਓ ਲਾਉਣ ਦੀ ਲੋੜ ਨਹੀਂ, ਡੀਓ ਦੇ ਵਿੱਚ ਵੀ ਕੈਂਸਰ ਕਾਜ਼ਿੰਗ।
ਬੜੇ ਗੁੱਸੇ ਹੋ ਜਾਣਗੇ ਫਿਰ ਵੱਡੀ ਕੰਪਨੀਆਂ ਵਾਲੇ ਲੋਕੀ, ਸਾਬੁਨ ਹੀ ਨਹੀਂ ਲੈਣਗੇ।
ਤੇ ਸਾਡੇ ਜਿੰਨੇ ਕੁ ਨੋਟ ਬਚਣਗੇ ਉਹ ਫਿਰ ਸਾਨੂੰ ਹੀ ਮਜ਼ਾ ਆਣਾ ਨਾ ਉਹਦੇ ਵਿੱਚ। ਤੇ ਇਹ ਸਾਰੇ ਅਸੀਂ ਰੱਖੇ ਹੋਏ ਆ ਸੈਂਪਲ ਦੇਣ ਵਾਸਤੇ ਤਾਂ ਕਿ ਲੋਕ ਹੋਰ ਯੂਜ਼ ਕਰਕੇ ਮੋਟੀਵੇਟ ਹੋਣ। ਜਿੰਨੇ ਹੁਣ ਜਿੱਦਾਂ ਇਹ ਕੀ ਕਰਦੇ ਗੁਰਦੁਆਰੇ ਦੇ ਜਾਂ ਜਦੋਂ ਆਪਣਾ ਗੁਰਪੁਰਬ ਤੇ ਹੁੰਦਾ, ਜਿੰਨੇ ਫੁੱਲ ਹੁੰਦੇ ਆ ਉਹਨਾਂ ਦੀ ਅਸੀਂ ਖਾਦ ਬਣਾ ਲੈਂਦੇ ਆ ਜਾਂ ਬਾਇਓਐਂਜ਼ਾਈਮ ਹੀ ਬਣਾ ਲੈਂਦੇ ਆ ਤੇ ਉਹ ਖਾਦ ਜਿਹੜੀ ਆ ਬੂਟਿਆਂ 'ਚ ਜਾਂਦੀ ਹੈ, ਉੱਪਰ ਕਿਚਨ ਆਪਣੇ ਸਾਡੇ ਗਾਰਡਨ 'ਚ, ਗਾਰਡਨ ਤੋਂ ਸਾਡੀ ਸਬਜ਼ੀਆਂ ਜਿਹੜੀਆਂ ਪਿੱਛੇ ਫੋਟੋਜ਼ ਲੱਗੀਆਂ ਹੋਈਆਂ, ਫਰੂਟ ਹੈ, ਉਹ ਨੀਚੇ ਕਿਚਨ 'ਚ ਆਉਂਦਾ।
ਜੀ।
ਤੇ
ਫਿਰ ਕੂੜਾ ਮੇਰੇ ਹਿਸਾਬ ਨਾਲ ਬਾਹਰ ਜਾਂਦਾ ਹੀ ਨਹੀਂ ਹੋਊਗਾ, ਹਰ ਇੱਕ ਚੀਜ਼
ਜਾਂਦਾ ਜੀ, ਬਿਲਕੁਲ ਨਹੀਂ ਜਾਂਦਾ। ਤੁਸੀਂ ਗਾਰਡਨ ਡੈਕੋਰ ਵੀ ਦੇਖੋਗੇ, ਬਹੁਤ ਹੀ ਅੱਛਾ ਅੱਛਾ, ਮਤਲਬ ਵੇਸਟ ਬੋਟਲਸ ਕੀ, ਮਟਕੇ ਕੀ, ਮਤਲਬ ਹਰ ਚੀਜ਼ ਹੀ। ਜੇ ਥੋੜਾ
ਮੈਂ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਆਇਆ, ਮੈਂ ਕਿਹਾ ਸਾਡੇ ਸਟਾਲ ਤੇ ਆਓਗੇ ਨਾ ਤੁਸੀਂ ਤੇ ਜੋ ਅਸੀਂ ਵੇਸਟ ਮੈਨੇਜਮੈਂਟ ਦਾ ਸਿਸਟਮ ਦੱਸਾਂਗੇ, ਤੁਹਾਡੇ ਉਹ ਤਾਜਪੁਰ ਵਾਲੇ ਡੰਪ ਦੇ ਉੱਤੇ ਕੂੜਾ ਜਾਣਾ ਹੀ ਨਹੀਂ ਹੈਗਾ।
ਹਾਂ, ਇਹ ਤਾਂ ਸਹੀ ਗੱਲ।
ਕਾਰਪੋਰੇਸ਼ਨ ਦਾ ਤਾਂ ਕੰਮ ਇਹ ਪੰਦਰਾਂ ਪਰਸੈਂਟ ਰਹਿ ਜਾਣਾ ਹੈਗਾ ਉਸ ਤੋਂ ਬਾਅਦ, ਜੇ ਹਰ ਕੋਈ ਲੁਧਿਆਣਾ 'ਚ ਜਾਗਰੂਕ ਹੋ ਜਾਣ। ਔਰ ਗ੍ਰੀਨ ਥੰਬ ਦਾ ਸੁਪਨਾ ਹੀ ਇਹੀ ਹੈ ਕਿ कूड़े से खाद बनाना है, ਲੁਧਿਆਣਾ को स्वच्छ बनाना है ਔਰ ਜ਼ਹਿਰ ਮੁਕਤ ਭੋਜਨ ਉਗਾਣਾ ਹੈ ਤੇ ਆਪੇ ਇਹਦੇ ਨਾਲ ਕੋਈ ਪੋਲਿਊਸ਼ਨ ਨਹੀਂ ਹੋਏਗਾ ਘਰਾਂ 'ਚ।
ਜੀ।
ਜਦੋਂ ਆਪਾਂ ਇੰਨੇ ਕੈਮੀਕਲਸ ਦੀ ਵਰਤੋਂ ਕਰ ਰਹੇ ਹਾਂ, ਅਨਨੋਇੰਗਲੀ ਉਹ ਹਾਰਮਫੁਲ ਕੈਮੀਕਲਸ ਸਾਡੇ ਅੰਦਰ ਆ ਰਹੇ ਆ, ਤੇ ਇਹ ਕੈਮੀਕਲਸ ਫ੍ਰੀ ਜਿਹੜਾ, ਔਰ ਇੰਨਾ ਕੁ ਗੁੜ ਲੱਗਣਾ, ਹੋਰ ਕੁਝ ਨਹੀਂ। ਗੁੜ ਵੀ ਸਭ ਤੋਂ ਘੱਟ ਕੁਆਂਟੀਟੀ ਇਹਦੇ ਵਿੱਚ ਗੁੜ ਦੀ ਹੈ ਸਭ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਤਾਂ ਉੱਦਾਂ ਹੀ ਆਪਾਂ ਨੂੰ ਮਿਲ ਹੀ ਜਾਂਦਾ, ਪਰਮਾਤਮਾ ਦੀ ਦੇਣ ਹੈ।
ਜੀ।
ਇਹ ਇੱਕ ਮਾਡਲ ਹੈ, ਇਹ ਐਰੋਬਿਕ ਕੰਪੋਸਟਿੰਗ ਹੈ, ਜਿਹਦੇ ਵਿੱਚ ਹਵਾ ਆਰ ਪਾਰ ਜਾਂਦੀ ਹੈ ਤੇ ਲੇਅਰ ਬਾਈ ਲੇਅਰ ਅਸੀਂ ਬਣਾਉਂਦੇ ਆ। ਇਹਦੇ ਵਿੱਚ ਕੀ ਹੈ? ਛਿਲਕੇ ਹੈ, ਫਿਰ ਕੋਈ ਕੋਈ ਵੀ ਛਿਲਕੇ ਹੋਣ ਜੀ, ਕੁਕਡ ਫੂਡ ਹੋਏ, ਸਿਰਫ ਨਾਨ ਵੈਜ ਨਹੀਂ ਪਾਈਦਾ ਇਹਦੇ ਵਿੱਚ, ਕਿਉਂਕਿ ਉਹ ਪੈਰਾਸਾਈਟਸ ਨੂੰ ਅਟਰੈਕਟ ਕਰਦਾ।
ਮਟਰ ਦੇ ਛਿਲਕੇ ਹਨਾ ਜਿਵੇਂ ਜੀ।
ਤੇ ਬਸ ਇਹ ਤੁਸੀਂ ਸ਼ੁਰੂ ਕਰ ਲਓ, ਫਿਰ ਤਾਂ ਮੌਜਾਂ ਹੀ ਮੌਜਾਂ ਜੀ, ਬੱਲੇ ਬੱਲੇ ਹੋ ਜਾਣੀ ਹੈ ਤੁਹਾਡੀ। ਤੁਸੀਂ
ਫਿਰ ਤਾਂ ਨਾ ਇਹਨਾਂ ਕੋਲ ਤਾਂ ਹਰ ਇੱਕ ਚੀਜ਼ ਆ ਕੇ ਹਰ ਇੱਕ ਟੌਪਿਕ ਦੇ ਉੱਤੇ ਸ਼ੁਰੂ ਕਰਨਾ ਪੈਣਾ, ਕਿਉਂਕਿ ਇੱਕ ਹੀ ਚੀਜ਼ ਦੇ ਇੰਨੇ ਜ਼ਿਆਦਾ ਯੂਸਿਸ ਨੇ, ਨੋਟ ਡਾਊਨ ਕਰਨਾ ਪੈਣਾ ਲੋਕਾਂ ਨੂੰ।
ਇੱਕ ਸਟੋਰੀ 'ਚ ਤੁਸੀਂ ਇਹ ਕਵਰ ਇੱਕ ਸਟੋਰੀ 'ਚ ਤੁਸੀਂ ਇਹ ਕਵਰ ਨਹੀਂ ਕਰ ਸਕਦੇ, ਮੈਂ ਵੀ ਕਹਿੰਦੀ ਹਾਂ, ਕਿਉਂਕਿ ਇਸ ਸਾਡੀ ਫੈਮਿਲੀ ਜਿੰਨੀ ਕੁ ਵੱਡੀ ਹੈ, ਸਾਡਾ ਕਨਸੈਪਟ ਵੀ ਓਨਾ ਹੀ ਐਕਸਕਲੂਸਿਵ ਹੈਗਾ, ਜਿਹੜਾ ਤੁਸੀਂ ਆਰਾਮ ਨਾਲ ਟਿਕ ਕੇ ਸਮਝਣ ਵਾਲੀ ਚੀਜ਼ ਹੈ।
ਇੱਕ ਚੀਜ਼ ਤਾਂ ਲੋਕੀ ਨੋਟ ਡਾਊਨ ਜ਼ਰੂਰ ਕਰਨਗੇ ਜੋ ਤੁਸੀਂ ਇਹ ਇੱਕ ਤਰ੍ਹਾਂ ਦਾ ਕੈਮੀਕਲ ਦੱਸਿਆ, ਤਿੰਨ ਚੀਜ਼ਾਂ ਦਾ ਇਸਤੇਮਾਲ, ਡਿਸ਼ ਵਾਸ਼ਰ ਵੀ ਨਹੀਂ ਕਹੂੰਗੀ ਕਿਉਂਕਿ ਸਾਬੁਨ ਹਰ ਇੱਕ ਚੀਜ਼।
ਹਾਂ, ਇਹਨੂੰ ਰੇਸ਼ੋ ਵੀ ਅਸੀਂ ਦੱਸ ਦਿੰਨੇ ਇੱਥੇ ਹੀ, ਤੇ ਉਹ ਹੈਗੀ ਇੱਕ ਤਿੰਨ ਦਸ ਦੀ, ਇੱਕ ਇੱਕ ਹਿੱਸਾ ਗੁੜ, ਤਿੰਨ ਹਿੱਸੇ ਛਿਲਕੇ ਹੈ ਤੇ ਦਸ ਹਿੱਸੇ ਪਾਣੀ ਹੈ।
ਹਾਂਜੀ ਹਾਂਜੀ, ਠੀਕ ਹੈ।
ਤੇ ਏਅਰ ਟਾਈਟ ਬੋਟਲ ਹੈ। ਪਹਿਲੇ ਕੁਝ ਦਿਨ ਸਵੇਰੇ ਸ਼ਾਮ ਥੋੜਾ ਜਿਹਾ ਇਹਨੂੰ ਬੋਟਲ ਨੂੰ ਹਲਕਾ ਜਿਹਾ ਜਿਵੇਂ ਲੂਜ਼ ਕਰਨਾ ਬਸ, ਔਰ ਬੰਦ ਕਰ ਦੇਣਾ, ਲੂਜ਼ ਕਰਨਾ, ਬੰਦ ਕਰ ਦੇਣਾ ਬਸ। ਉਸ ਤੋਂ ਬਾਅਦ ਇੱਕ ਮਹੀਨਾ ਇਹ ਕਰਾਂਗੇ, ਦੂਸਰੇ ਤੀਸਰੇ ਮਹੀਨੇ ਨੂੰ ਛਾਂ ਵਾਲੀ ਜਗ੍ਹਾ ਕਿਤੇ ਵੀ ਰੱਖ ਕੇ ਭੁੱਲ ਜਾਓ।
ਜੀ,
ਨੱਬੇ ਦਿਨ ਬਾਅਦ ਆਪਣਾ ਇਹ ਚਮਤਕਾਰੀ ਲਿਕੁਇਡ ਜਿਹੜਾ ਉਹ ਤਿਆਰ ਹੈ।
ਠੀਕ ਹੈ।
ਬਸ ਫਿਰ ਤਾਂ ਇਸਤੇਮਾਲ ਕਰੀ ਜਾਓ ਇਹਨੂੰ ਪਾਣੀ ਡਾਈਲਿਊਟ ਕਰਕੇ।
ਔਰ ਸਮੈਲ ਵੀ ਇਹਨਾਂ ਨੇ ਸੁੰਘਾਈ, ਮਤਲਬ ਅੱਛੀ ਸੀ, ਕੁਛ ਆਈ ਨਹੀਂ ਸੀਗਾ ਕਿ ਬਹੁਤ।
ਨਹੀਂ, ਦੇਖੋ, ਜਿਹੜੇ ਔਰੇਂਜ ਹੈ, ਨਿੰਬੂ ਹੈ, ਮੌਸਮੀ ਹੈ, ਕਿੰਨੂ, ਇਹਨਾਂ ਦੇ ਛਿਲਕਿਆਂ ਦੇ ਵਿੱਚ ਕੁਦਰਤ ਨੇ ਹੀ ਫਰੇਗਰੈਂਸ ਪਾਈ ਹੋਈ ਹੈ, ਤੇ ਇਸ ਕਰਕੇ ਤੁਹਾਡਾ ਘਰ ਮਹਿਕੇਗਾ।
ਜੀ।
ਮੈਂ ਆਪਣੇ ਡੌਗ ਨੂੰ ਪਾਉਂਦੀ, ਉਹ ਉਹਦੇ ਟਿਕਸ ਘੱਟ ਆਉਂਦੇ ਇਹਦੇ ਨਾਲ, ਤੇ ਉਹਦੀ ਸਕਿਨ ਬੜੀ ਅੱਛੀ ਹੈ।
ਅੱਛਾ।
ਫੈਬਰਿਕ ਸੌਫਟਨਰ ਹੈ, ਜਿਹੜਾ ਆਪਾਂ ਫੈਬਰਿਕ ਕੰਡੀਸ਼ਨਰ ਪਾਉਂਦੇ ਹਾਂ, ਉਹ ਵੀ ਇਹ ਹੈਗਾ।
ਜੀ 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 ਜੀ,
ਐਲਰਜੀਜ਼ ਤਾਂ ਕਈਆਂ ਦੀ ਠੀਕ ਹੋਈਆਂ ਇਹਦੇ ਨਾਲ।
ਠੀਕ ਹੈ। ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ, ਜੋ ਇਹਨਾਂ ਨੇ ਚੀਜ਼ਾਂ ਦੱਸੀਆਂ, ਤੁਹਾਨੂੰ ਕਿੰਨਾ ਟਾਈਮ ਲੱਗਿਆ ਸਾਰੀ ਚੀਜ਼ ਯਾਦ ਕਰਨ ਦੇ ਵਿੱਚ ਕਿ ਇਹਦੇ ਚੀਜ਼ ਇਸ ਤਰ੍ਹਾਂ ਇਸਤੇਮਾਲ
ਠੀਕ ਹੈ।
ਨਹੀਂ ਨਹੀਂ, ਮੈਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ।
ਹੁੰਦੀ ਹੈ?
ਮੈਨੂੰ ਗਰੁੱਪ ਨਾਲ ਜੁੜੇ ਅ, ਸਾਲ ਦੇ ਕਰੀਬ ਹੋਇਆ ਹੈ, ਪਰ ਦੋ ਤਿੰਨ ਮਹੀਨੇ ਦੇ ਵਿੱਚ, ਕਿਉਂਕਿ ਸਿੰਪਲ ਇੰਨਾ ਪ੍ਰੋਸੀਜਰ ਹੈ, ਤਾਂ ਮੈਨੂੰ ਬਹੁਤ ਹੀ ਜਲਦੀ ਸਾਰਾ ਸਮਝ ਆ ਗਿਆ ਤੇ ਮੈਂ ਵੀ ਕਰਦੀ ਹਾਂ।
ਜੀ ਜੀ
ਤੇ ਮੈਂ ਕਾਫੀ ਹੱਦ ਤੱਕ ਆਪਣੇ ਡਿਟਰਜੈਂਟ, ਆਪਣੇ ਜਿਹੜੇ ਫਲੋਰ ਕਲੀਨਰ, ਮੇਰੇ ਘਰ ਵੀ ਪੈਟ ਹੈ ਤੇ ਉਹਦਾ ਸ਼ੈਂਪੂ ਵੀ ਇਹਦੇ ਨਾਲ ਹੀ ਬਣਾਇਆ।
ਜੀ
ਜਿ ਜਿੱਥੇ ਸਾਨੂੰ ਲੱਗਦਾ ਹੈ ਕਿ ਸੋਪ ਵਾਲੀ ਝੱਗ ਨਹੀਂ ਆਉਂਦੀ, ਉੱਥੇ ਅਸੀਂ ਰੀਠਾ ਪਾ ਲੈਂਦੇ ਹਾਂ।
ਜੀ ਜੀ
ਤੇ ਇਹ ਬਹੁਤ ਹੀ ਸਿੰਪਲ ਤੇ ਵਧੀਆ ਪ੍ਰੋਸੀਜਰ ਹੈ। ਐਨਵਾਇਰਮੈਂਟ ਦਾ ਕੀੜਾ ਮੈਨੂੰ ਪਹਿਲਾਂ ਵੀ ਸੀ, ਪਰ ਮੈਮ ਨਾਲ ਜੁੜਨ ਨਾਲ ਜ਼ਿਆਦਾ ਹੋ ਗਿਆ।
ਜੀ ਜੀ
ਬਾਈ ਪ੍ਰੋਫੈਸ਼ਨ ਮੈਂ ਵੈਸੇ ਡਾਕਟਰ ਆ, ਪਰ ਦੇਖੋ ਅੱਜ ਮੈਂ ਇੱਥੇ ਆਈ ਹੋਈ ਹਾਂ ਸਿਰਫ ਐਨਵਾਇਰਮੈਂਟ ਲਈ। ਤੇ ਐਨਵਾਇਰਮੈਂਟ ਲਈ ਤਾਂ ਬਹੁਤ ਜ਼ਰੂਰੀ ਹੈ ਸਾਰਾ ਕੁਝ ਕਰਨਾ। ਮੈਮ ਬਹੁਤ ਹੀ ਵਧੀਆ ਇਨੀਸ਼ੀਏਟਿਵ ਲੈ ਰਹੇ ਹੈ। ਸਾਡਾ ਜਿਹੜਾ ਗ੍ਰੀਨ ਥੰਬ ਗਰੁੱਪ ਹੈ, ਉਹ ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈ। ਅਸੀਂ ਕੋਈ ਕਮਰਸ਼ੀਅਲ ਸੇਲ ਲਈ ਨਹੀਂ ਕਰਦੇ, ਸਿਰਫ ਐਨਵਾਇਰਮੈਂਟ ਨੂੰ ਸੇਵ ਕਰਨ ਲਈ ਕਰਦੇ।
ਜੀ। ਤੇ ਇੰਨੇ ਸਾਰੇ ਯੂਸਿਸ ਵਗੈਰਾ ਦੱਸਤੇ, ਤੁਹਾਨੂੰ ਕਿੰਨਾ ਟਾਈਮ ਲੱਗਿਆ ਇਹ ਸਾਰੀ ਚੀਜ਼ ਅ, ਕੱਢਣ ਦੇ ਵਿੱਚ, ਇਹਦੇ ਨਾਲ ਇਹ ਇਸਤੇਮਾਲ ਹੋ ਸਕਦਾ?
ਟਾਈਮ ਦਾ ਹੈ ਜੀ, ਸਿੱਖਣ ਨੂੰ ਤਾਂ ਸਾਰੀ ਉਮਰ ਹੀ ਸਿੱਖੀ ਜਾਵਾਂਗੇ, ਕੁਛ ਨਾ ਕੁਛ ਨਿਕਲਦਾ ਆਏਗਾ। ਮੈਂ ਸ਼ੁਰੂ ਤੋਂ ਜਦੋਂ ਸਿੱਖਿਆ ਸੀਗਾ ਤੇ ਸਿਰਫ ਸਿਟਰਸ ਦੇ ਜਿਹੜੇ ਪੀਲ ਸੀਗੇ ਉਹਨਾਂ ਤੋਂ ਸਿੱਖਿਆ ਸੀ, ਲੇਕਿਨ ਹੌਲੀ ਹੌਲੀ ਕੀ ਹੋਇਆ, ਇੱਕ ਵਾਰੀ ਮੈਂ ਦੇਖਿਆ ਗੁਰਪੁਰਬ ਦੇ ਉੱਤੇ ਫੁੱਲ ਬਹੁਤ ਜ਼ਿਆਦਾ ਇਕੱਠੇ ਹੋਏ ਹੋਏ ਸੀਗੇ ਤੇ ਉਹ ਵਾਟਰ ਬੋਡੀ 'ਚ ਸੁੱਟਣ ਜਾਂਦੇ ਆ ਸਾਰੇ ਲੋਕ।
ਹਾਂਜੀ ਹਾਂਜੀ ਜੀ ਜੀ
ਮੈਂ ਸੋਚਿਆ ਕਿਉਂ ਨਾ ਇਹ 'ਤੇ ਵੀ ਟਰਾਈ ਕੀਤਾ ਜਾਵੇ।
ਜੀ।
ਫਿਰ ਮੈਂ ਉਹ ਤੋਂ ਬਾਇਓਐਂਜ਼ਾਈਮ ਬਣਾਇਆ ਤੇ ਇਹ ਅਗਰ ਤੁਸੀਂ ਦੇਖੋਗੇ ਤੇ ਇਹ ਫਲਾਵਰਸ ਦਾ ਬਾਇਓਐਂਜ਼ਾਈਮ ਹੈ ਔਰ ਹੁਣ ਇਹਨੂੰ ਡਾਕਟਰਸ ਵੀ ਸਕਿਨ ਵਾਸਤੇ ਪ੍ਰਿਸਕ੍ਰਾਈਬ ਕਰਨ ਲੱਗ ਗਏ ਨੇ।
ਜੀ।
ਮੈਂ ਉਹੀ ਫੋਟੋ ਲੱਭ ਰਿਹਾ ਸੀਗਾ, ਹਾਲੇ ਹੁਣ ਲੱਭੀ ਨਹੀਂ। ਪੰਜ ਦਿਨਾਂ ਦੇ ਵਿੱਚ ਉਹ ਸਕਿਨ ਦੀ ਪ੍ਰੋਬਲਮ ਠੀਕ ਹੋਈ ਹੈ ਬੰਦੇ ਦੀ, ਮੀਨ ਅੱਸੀ ਪਰਸੈਂਟ ਤੱਕ ਠੀਕ ਹੋ ਗਈ ਹੈ। ਬਹੁਤ ਜ਼ਿਆਦਾ ਖਰਾਬ ਸੀਗੀ ਸਕਿਨ ਉਹਦੀ, ਉਹ ਹੁਣ ਮੈਂ ਲੱਭ ਲੈਣੀ ਹੈ ਫੋਟੋ ਥੋੜ੍ਹੀ ਦੇਰ 'ਚ ਹੀ।
ਜੀ। ਠੀਕ ਹੈ ਸਰ।
ਇਹ ਮੈਂ ਫਿਰ ਆਪਣੇ ਆਪ ਟਰਾਈ ਕੀਤਾ।
ਕਿਸ ਤਰ੍ਹਾਂ ਇਹ ਬਣਾਈ ਵੀ ਦੱਸ ਦਿਓ ਇੱਕ ਵਾਰ।
ਇਹ ਬਣਾਉਣ ਦਾ ਬਹੁਤ ਸੌਖਾ ਜਿਹਾ ਤਰੀਕਾ ਹੈ। ਇਹਦਾ ਫਾਰਮੂਲਾ ਹੁੰਦਾ ਹੈ ਇੱਕ ਤਿੰਨ ਦਸ ਦੀ ਰੇਸ਼ੋ ਹੁੰਦੀ ਹੈ, ਇੱਕ ਤਿੰਨ ਦਸ, ਇੱਕ ਹਿੱਸਾ ਗੁੜ, ਤਿੰਨ ਹਿੱਸੇ ਕੋਈ ਵੀ ਪੀਲਸ ਜਾਂ ਫਲਾਰ ਵਗੈਰਾ ਔਰ ਦਸ ਹਿੱਸੇ ਪਾਣੀ।
ਜੀ। ਜੀ।
ਇਹਨੂੰ ਅਸੀਂ ਏਅਰ ਟਾਈਟ ਦੇ ਵਿੱਚ ਪਾ ਕੇ ਰੱਖਣਾ ਹੈ ਔਰ ਦੋ ਤਿੰਨ ਦਿਨ ਬਾਅਦ ਹਲਕਾ ਜਿਹਾ ਲੂਜ਼ ਕਰਕੇ ਇਹਨੂੰ ਰਿਲੀਜ਼ ਕਰਨੀ ਹੈ ਗੈਸ ਇਹਦੀ।
ਜੀ। ਹੂੰ।
ਪੂਰਾ ਨਹੀਂ ਖੋਲ੍ਹਣਾ, ਪੂਰਾ ਖੋਲਾਂਗੇ ਤੇ ਆਕਸੀਜਨ ਚਲੀ ਜਾਏਗੀ, ਆਕਸੀਜਨ ਚਲੀ ਗਈ ਤਾਂ ਇਹਦੇ ਜਰਾਸੀਮ ਪੈਦਾ ਹੋ ਜਾਣਗੇ।
ਠੀਕ ਹੈ।
ਇਹ ਦਸ ਬਾਰਾਂ ਦਿਨ ਤੱਕ ਰਿਲੀਜ਼ ਕਰਨੀ ਹੈ। ਉਸ ਤੋਂ ਬਾਅਦ ਤਿੰਨ ਮਹੀਨੇ ਦਾ ਟਾਈਮ ਲੱਗਦਾ ਹੈ। ਇਸ ਤਰ੍ਹਾਂ ਦਾ ਛਿਲਕੇ ਥੱਲੇ ਬੈਠ ਜਾਂਦੇ ਆ ਤੇ ਬਾਇਓਐਂਜ਼ਾਈਮ ਉੱਪਰ ਤੈਰ ਜਾਂਦਾ।
ਜੀ।
ਇਹਨੂੰ ਛਾਣ ਕੇ ਤੁਸੀਂ ਰੱਖ ਲਓ ਐਡਾ ਸ਼ਾਨਦਾਰ, ਤੇ ਜਿਹੜੇ ਛਿਲਕੇ ਬਚਦੇ ਆ ਉਹਨੂੰ ਉਸ ਬਿਨ ਦੇ ਵਿੱਚ ਪਾ ਕੇ ਤੁਸੀਂ ਕੰਪੋਸਟ ਖਾਦ ਬਣਾ ਸਕਦੇ ਹੋ।
ਧੰਨਵਾਦ ਸਰ ਜੀ, ਧੰਨਵਾਦ। ਮੈਨੂੰ ਲੱਗਦਾ ਇਹ ਵੀਡੀਓ ਹਲੇ ਵੀ ਬਹੁਤ ਛੋਟੀ ਹੋਊਗੀ ਕਿਉਂਕਿ ਇੰਨੇ ਜ਼ਿਆਦਾ ਯੂਸਿਸ ਇਸ ਚੀਜ਼ ਦੇ ਨੇ ਕਿ ਇੱਕ ਵੀਡੀਓ ਦੇ ਵਿੱਚ ਪੂਰਾ ਨਹੀਂ ਆਣਾ।
ਤਾਂ ਲੰਬਾ ਟਾਈਮ ਲੱਗ ਜਾਂਦਾ ਫਿਰ ਇੱਥੇ।
ਜੀ ਜੀ ਜੀ। ਤਾਂ ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।